ਜੀ, ਤੇ ਆਪਣੇ ਨਾਲ ਰਾਜਕਿਰਨ ਆਪਾਂ ਇੱਕ ਖਬਰ ਸਾਂਝੀ ਕਰਨੀ ਹੈ ਕਿ 6 ਜਿਹੜੀਆਂ ELDs ਆ ਉਹ ਰਿਮੂਵ ਕਰਤੀਆਂ FMCSA ਨੇ। ਉਹਦੇ ਵਿੱਚ Blue Star ELD, Road Star Solutions, United ELD, Speed ELD, Truck Insure ELD ਤੇ ਟਰੱਕ ਇੰਸ਼ੋਰ ELD ਦੇ ਦੋ ਮਾਡਲ ਆ, ਦੋਨੋਂ ਹੀ ਡਿਸਕਨੈਕਟ ਹੋ ਗਏ। ਸੋ Blue Star ELD, Road Star ELD, United ELD, Speed ELD ਤੇ ਟਰੱਕ ਇੰਸ਼ੋਰ ELD ਦੇ ਦੋ ਮਾਡਲ, ਇਹ 6 ELD ਜਿਹੜੀਆਂ ਡਿਸਕਨੈਕਟ ਹੋ ਚੁੱਕੀਆਂ। ਸੋ ਜਿਹੜੀਆਂ ਇਹ 6 ELD ਆ, ਇਹ ਇਸ ਵੇਲੇ ਨਾਨ ਕੰਪਲਾਇੰਟ ਹੈਗੀਆਂ। ਜੇ ਤੁਸੀਂ ਇਹਨਾਂ ਕੰਪਨੀਆਂ ਨੂੰ ਕਾਲ ਕਰਦੇ ਆ, ਮੋਸਟਲੀ ਇਹ ਕੰਪਨੀਆਂ ਕਹਿਣਗੀਆਂ ਕਿ ਅਸੀਂ ਵਰਕ ਕਰ ਰਹੇ ਹਾਂ, ਪਰ ਜੇ ਤੁਸੀਂ ਇਹਨਾਂ ELD ਦੇ ਨਾਲ ਹਾਈਵੇ ਦੇ ਉੱਤੇ ਤੁਹਾਨੂੰ ਪੁਲਿਸ ਪੁੱਲ ਕਰਦੀ ਆ ਤੇ ਇਹ ਰਿਵੋਕਡ ELD ਦੇ ਥੱਲੇ ਆਉਣਗੀਆਂ ਤੇ ਤੁਹਾਨੂੰ ਟਿਕਟ ਮਿਲਣ ਦੇ ਜਿਹੜੇ ਚਾਂਸਸ ਹੈਗੇ ਆ ਉਹ ਬਹੁਤ ਜ਼ਿਆਦਾ ਹੈਗੇ ਆ। ਇਹਦੇ ਵਿੱਚ ਤੁਹਾਡੇ ਕੋਲ ਜੋ ਵੀ ਕੋਈ ELD use ਕਰਦਾ, ਤੁਹਾਡੇ ਕੋਲ ਮਾਰਚ 9 2025 ਤੱਕ ਦਾ ਟਾਈਮ ਹੈਗਾ। ਤੁਸੀਂ ਆਪਣੀ ਨਵੀਂ ELD ਲੈ ਕੇ ਉਹ ਆਪਣੇ ਟਰੱਕ 'ਚ ਲਗਵਾ ਸਕਦੇ ਆ ਤੇ ਉਦੋਂ ਤੱਕ ਤੁਸੀਂ ਆਪਣੀ ਪੇਪਰ ਲੌਗ ਬੁੱਕ ਤੇ ਚੱਲ ਸਕਦੇ ਆ ਜਦੋਂ ਤੱਕ ਤੁਹਾਡੀ ਨਵੀਂ ELD ਨਹੀਂ ਆਉਂਦੀ। ਸੋ ਇਹ ਜ਼ਰੂਰ ਧਿਆਨ ਰੱਖਿਓ, ਕਿਉਂਕਿ ਜਿਹੜੀਆਂ ਕੰਪਨੀਆਂ ਹੈਗੀਆਂ ਉਹਨਾਂ ਨੂੰ ਜਦੋਂ ਤੁਸੀਂ ਨਾਰਮਲੀ ਕਾਲ ਕਰਦੇ ਆ ਆਪਾਂ, ਤੇ ਉਹ ਹਮੇਸ਼ਾ ਇਹੋ ਹੀ ਕਹਿੰਦੇ ਆ, "We are working on it, trying to get it back together again." ਪਰ ਉਹ ਜਿਹੜੀ ਚੀਜ਼ ਆ ਉਹ ਤੁਹਾਡੇ ਲਈ ਕੰਮ ਨਹੀਂ ਆਉਣੀ ਜਦੋਂ ਤੁਸੀਂ ਲਾ ਐਨਫੋਰਸਮੈਂਟ ਨੇ ਤੁਹਾਨੂੰ ਪੁੱਲ ਕਰਨਾ ਆ ਫਰੀਵੇ ਤੇ।
ਠੀਕ ਆ। ਸੋ ਇਹ ਤਾਂ ਵੈਸੇ ਤੁਸੀਂ ਕਾਫੀ ਵਾਰੀ ਦੱਸਿਆ ਵੀ ਜਦੋਂ ELDਆਂ ਇਦਾਂ ਬੰਦ ਹੋ ਜਾਂਦੀਆਂ, ਕਿੰਨੇ ਦਿਨ ਦਾ ਵਕਤ ਮਿਲਦਾ ਇਹਨਾਂ ਕੋਲ? ਹਫਤੇ ਦਾ ਹੁੰਦਾ, ਮਹੀਨੇ ਦਾ ਹੁੰਦਾ, ਕਿੰਨੇ ਚਿਰ ਦਾ ਹੁੰਦਾ?
60 ਡੇਜ਼, 60 ਡੇਜ਼।
50 60 ਡੇਜ਼ ਦਾ, ਠੀਕ ਹੈ ਜੀ।
60 ਡੇਜ਼।
ਠੀਕ ਹੈ। ਤੇ ਉਹਨਾਂ ਚਿਰ ਫਿਰ ਤੁਹਾਨੂੰ ਪੇਪਰ ਲੌਗ ਬੁੱਕ ਦੇ ਉੱਤੇ ਜਿਹੜਾ ਉਹ ਚੱਲਣਾ ਜਿਹੜਾ ਉਹ ਪੈਂਦਾ ਹੈਗਾ ਆ।
ਹਾਂਜੀ, ਬਹੁਤ ਕਾਲਾਂ ਆਉਂਦੀਆਂ ਹੈਗੀਆਂ ਜਦੋਂ ਬਾਅਦ ਦੇ ਵਿੱਚੋਂ ਕਹਿੰਦੇ ਜੀ ਸਾਡੇ ਕੋਲ ਅਸੀਂ ਕਾਲ ਕੀਤੀ ਸੀ ਕੰਪਨੀ ਨੂੰ, ਉਹ ਕਹਿੰਦੇ ਨਹੀਂ ਨਹੀਂ, ਗੁੱਡ ਆ, ਤੁਸੀਂ ਚਲਾਈ ਜਾਓ, ਅਸੀਂ we are working on it. ਉਹ ਗਲਤ ਆ, ਉਹ ਠੀਕ ਨਹੀਂਗਾ। ਜੇ ਤੁਹਾਡੀ ELD ਇਹਨਾਂ ਛੇਆਂ ELD ਦੇ ਵਿੱਚੋਂ ਕੋਈ ਵੀ ਆ ਤਾਂ right away you have to go to the paper log ਤੇ ਆਪਣੀ ਨਵੀਂ ELD order ਕਰਦੇ ਹੋ। ਨਵੀਂ ELD ਦੇ ਜਿਹੜਾ ਆਰਡਰ ਫਾਰਮ ਜਾਂ ਰਸੀਦ ਜਾਂ ਕੁਝ ਵੀ ਆ ਉਹ ਵਿੱਚ ਰੱਖੋ, ਤਾਂ ਕਿ ਜਿੱਦਾਂ ਹੀ ਤੁਹਾਨੂੰ ਨਵੀਂ ELD, ਜੇ ਤੁਹਾਨੂੰ ਰਸਤੇ 'ਚ ਕੋਈ ਰੋਕਦਾ ਪੇਪਰ ਲੌਗ ਤੇ, ਤੁਸੀਂ ਦਿਖਾ ਸਕਦੇ ਹੋ ਵੀ ਤੁਹਾਡੀ ਨਵੀਂ ELD ਆਉਣੀ ਹੈ, ਤੁਹਾਡੀ ELD ਜਿਹੜੀ ਉਹ ਬੰਦ ਹੋ ਚੁੱਕੀ ਆ।
ਠੀਕ ਹੈ ਜੀ, ਜੀ ਬਿਲਕੁਲ। ਸੋ ਇਹ ਚੀਜ਼ ਦਾ ਜਿਹੜਾ ਜ਼ਰੂਰ ਸਾਰੇ ਜਣੇ ਧਿਆਨ ਜਿਹੜਾ ਉਹ ਰੱਖਿਓ। ਤੇ ਬਾਕੀ ਰਮਨ ਜੀ, ਜਿੱਦਾਂ ਮੈਂ ਗੱਲ ਕਰ ਰਿਹਾ ਸੀਗਾ, ਇੱਕ ਚੀਜ਼ ਜਿਹੜੀ ਤੁਹਾਨੂੰ ਪੁੱਛ ਰਹੇ ਸੀਗੇ ਵੀ ਸੀਜ਼ਨਲ ਸਲੋ ਟਾਈਮ ਹੁੰਦਾ ਆ ਇਹ, ਸਿਆਲਾਂ ਦੇ ਜਿਹੜੇ ਇਹ ਦਿਨ ਆ, ਹੌਲੀ ਹੌਲੀ ਇਸ ਨੇ ਪਿਕਅਪ ਕਰਨਾ ਹੁੰਦਾ ਆ। ਓਵਰਆਲ ਰੇਟਸ ਵਗੈਰਾ ਨੂੰ ਲੈ ਕੇ ਕੀ ਸਥਿਤੀ ਜਿਹੜੀ ਉਹ ਚੱਲ ਰਹੀ ਹੈਗੀ ਆ ਇੰਡਸਟਰੀ ਦੇ ਵਿੱਚ, ਆਪਸ 'ਚ ਕੀ ਗੱਲਬਾਤ ਜਿਹੜੀ ਇੰਡਸਟਰੀ ਨੂੰ ਲੈ ਕੇ ਹੀ ਜਿਹੜੀ ਉਹ ਹੋ ਰਹੀ ਆ?
ਰਾਜਕਰਨ, ਰੇਟਸ ਦੀ ਗੱਲ ਜਿਹੜੀ ਆ ਉਹ ਡੈਫੀਨਿਟਲੀ ਬਹੁਤ ਵਧੀਆ ਨਹੀਂ ਹੈਗੀ, ਪਰ ਸਟਿਲ ਜਿਹੜੀਆਂ ਕੰਪਨੀਆਂ ਹੈਗੀਆਂ, ਕਿਉਂਕਿ ਇਸ ਵੇਲੇ ਨਾ ਜਿਹੜਾ ਡਾਊਨਫਾਲ ਹੈ ਉਹ ਇੰਨਾ ਲੰਮਾ ਚੱਲ ਚੁੱਕਾ ਆ ਕਿ ਉਹਦੇ ਵਿੱਚ ਜਿਹੜੇ ਸਪੌਟ ਰੇਟਸ ਆ ਉਹਨਾਂ ਤੇ ਵੀ ਫਰਕ ਨਹੀਂ ਪੈ ਰਿਹਾ, ਕਿਸੇ ਵੀ ਚੀਜ਼ ਦਾ ਫਰਕ ਨਹੀਂ ਪੈ ਰਿਹਾ। ਕਿਸੇ ਕੋਈ ਕੁਦਰਤੀ ਆਫਤ ਆ ਜਾਂ ਕੋਈ ਵੈਸੇ ਹੀ ਪ੍ਰੋਬਲਮ ਆਉਂਦੀ ਆ ਜਾਂ ਕਿਸੇ ਜਿੱਦਾਂ ਕੋਈ ਹੌਲੀਡੇ ਸੀਜ਼ਨ ਆ ਗਿਆ ਸੀਗਾ ਕੋਈ, ਉਹਨਾਂ ਚੀਜ਼ਾਂ ਦਾ ਨਹੀਂ ਫਰਕ ਪੈਂਦਾ ਜਦੋਂ, ਉਦੋਂ ਉਹ ਇਹ ਹੁੰਦਾ ਕਿ ਬਹੁਤ ਲੰਮੀ ਪ੍ਰੋਬਲਮ ਹੋ ਚੱਲੀ ਆ। ਸੋ ਇਸ ਕਰਕੇ ਇਹ ਜਿਹੜੀ ਸਿਚੁਏਸ਼ਨ ਹੈਗੀ ਆ ਇਸ ਵੇਲੇ ਰਾਈਟ now, ਇਹ ਸਾਰੀ ਸਿਚੁਏਸ਼ਨ ਜਿਹੜੀ ਆ ਉਹ ਖੜੀ ਹੈਗੀ ਆ ਆਪਣੀ ਜਿਹੜੀ ਅਪਕਮਿੰਗ ਐਡਮਿਨਿਸਟ੍ਰੇਸ਼ਨ ਚੇਂਜ ਹੈਗੀ ਆ ਉਹ ਤੇ ਹਰ ਇੱਕ ਬੰਦਾ ਪੋਜ਼ਿਟਿਵ ਵੇ ਨਾਲ ਦੇਖ ਰਿਹਾ ਹੈਗਾ। ਤੇ ਓਵਰਆਲ ਦੇਖੀਏ ਆਪਣੀ ਜਿਹੜੀ ਪੈਨਮਾ ਕਨਾਲ ਆ ਉਹਦੀ ਕਿੰਨੀ ਘਟੀ ਆ ਆਮਦ, ਉਧਰ ਦੀ ਕਿੰਨੀ ਘਟੀ ਆ। ਸੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਫਰੇਟ ਤੇ ਫਰਕ ਪੈਂਦੇ ਆ। ਜਿੰਨਾ ਜਿਹੜਾ ਰੈੱਡ